ਹਾਂਜੀ ਮੈਮ, ਕਿੱਥੇ ਆਏ ਹੋ ਅੱਜ ਤੁਸੀਂ ਤਿਆਰ ਸ਼ਿਆਰ ਹੋ ਕੇ?
ਅੱਜ ਅਸੀਂ ਆਏ ਆ ਵੀਜ਼ਾ ਦੇਣ ਲਈ, ਹੈਂਡਓਵਰ ਕਰਨ ਲਈ ਸਰ ਨੂੰ।
ਕਿੰਨੇ ਪੈਸੇ ਪਹਿਲਾਂ ਫਸ ਗਏ ਸੀਗੇ?
7.5 ਲੱਖ ਮੇਰਾ ਫਸ ਗਿਆ ਸੀਗਾ ਕੈਨੇਡਾ ਦੇ ਲਈ।
ਜੀ, ਉਹ ਕਿੱਥੇ, ਮੋਹਾਲੀ ਦੇ ਸੀ?
ਮੋਹਾਲੀ ਦੇ ਸੀਗੇ।
ਜੀ ਹਾਂਜੀ ਹਾਂਜੀ।
ਚਲੋ ਨਾਮ ਤਾਂ ਆਪਾਂ ਹੁਣ ਕਿਉਂ ਲੈਣਾ ਕਿਸੇ ਦਾ ਨਾ। ਉਹ ਫਸ ਗਏ ਸੀਗੇ, ਬਸ ਉਹ ਮਿਲੇ ਨਹੀਂ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਨਾਲ ਪਹਿਲੇ ਇਸ ਤਰ੍ਹਾਂ ਹੋ ਚੁੱਕਿਆ ਹੈ।
ਇਹ ਬਹੁਤ ਪਰੇਸ਼ਾਨ ਸੀ। ਇਹਨਾਂ ਨੇ ਸਿਰਫ ਇੱਕ ਕਾਲ ਦੇ ਜ਼ਰੀਏ ਹੀ ਸਾਨੂੰ ਕਨੈਕਟ ਕੀਤਾ ਸੀ।
ਤੁਸੀਂ ਫੋਨ ਤੇ ਹੀ ਮਤਲਬ ਗਏ ਨਹੀਂ ਤੁਸੀਂ, ਵਿਜ਼ਿਟ ਨਹੀਂ ਕੀਤਾ?
ਫੋਨ ਤੇ ਬਸ। ਨਹੀਂ, ਮੈਂ ਨਹੀਂ ਗਿਆ ਜੀ।
ਇਹ ਤਾਂ ਤੁਹਾਡਾ ਹੀ ਜਾਦੂ ਹੈ ਫਿਰ।
ਜੋ ਇਹਨਾਂ ਨੇ ਡਾਕੂਮੈਂਟ ਮੇਰੇ ਤੋਂ ਮੰਗੇ, ਚੈੱਕ ਲਿਸਟ ਭੇਜੀ ਸੀਗੀ, ਮੈਂ ਫੋਨ ਤੇ ਪ੍ਰੋਵਾਈਡ ਕਰਤੀ ਸਾਰੀ। ਸਾਰਾ ਫੋਨ ਤੇ ਹੀ ਕੰਮ ਹੋਇਆ ਮੇਰਾ।
ਜੀ।
ਫਸਟ ਟਾਈਮ ਮੈਂ ਤਾਂ ਜਿਹੜੇ ਇਹਨਾਂ ਦੇ ਓਨਰ ਉਸ ਟਾਈਮ ਉਹਨਾਂ ਨੂੰ ਮੈਂ ਜਦੋਂ ਇਹਨਾਂ ਨੇ ਬੁਲਾਇਆ ਸੀਗਾ ਕਿ ਤੁਹਾਡਾ ਵੀਜ਼ਾ ਆ ਗਿਆ, ਤੁਸੀਂ ਆ ਕੇ ਲੈ ਜਾਓ, ਹੈ ਨਾ, ਉਸ ਟਾਈਮ ਹੀ ਮਿਲਿਆ ਮੈਂ ਉਹਨਾਂ ਨੂੰ ਵੀ।
ਅੱਛਾ, ਵੀਜ਼ਾ ਆ ਗਿਆ ਸੀ, ਫਿਰ ਤੁਸੀਂ ਜਿਹੜੇ ਇਹਨਾਂ ਦੇ ਐਮਡੀ ਨੇ ਅਰਚਨਾ ਬੱਤਰਾ, ਉਹਨਾਂ ਨੂੰ ਉਦੋਂ ਹੀ ਮਿਲਦੇ ਹੋ?
ਹਾਂ, ਬਾਅਦ ਹੀ। ਹਾਂਜੀ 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 ਹਾਂਜੀ, ਉਦੋਂ ਹੀ ਮਿਲਿਆ।
ਅੱਜ ਕੱਲ੍ਹ ਜਿਹੜੇ ਏਜੰਟਸ ਹੈ, ਤੁਹਾਨੂੰ ਕਹਿੰਦੇ ਕਿ ਮੈਮ, ਆਫਟਰ ਵੀਜ਼ਾ ਤੁਹਾਡਾ ਪੈਕੇਜ 'ਚ ਕੇਸ ਕਰ ਲਾਂਗੇ, ਤੁਹਾਡਾ ਇਹ ਕਰ ਦਾਂਗੇ, ਇੱਦਾਂ ਕਰ ਦਾਂਗੇ। ਦੇਖੋ, ਤੁਸੀਂ ਏਜੰਟ ਦੇ ਥਰੂ ਜਾ ਸਕਦੇ ਹੋ, ਬਟ ਏਜੰਟ ਕੀ ਕਰਦੇ ਕਿ ਤੁਹਾਡੀ ਫਾਈਲ ਲੈ ਕੇ ਅੱਗੇ ਦਿੰਦੇ ਕੰਸਲਟੈਂਸੀਆਂ ਨੂੰ ਹੈ। ਸਭ ਤੋਂ ਪਹਿਲਾਂ ਇਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ ਤੇ ਮੈਂ ਇਹਨਾਂ ਨੂੰ ਇਹ ਕਿਹਾ ਸੀ, ਤੁਸੀਂ ਆਪਣੇ ਮੈਨੂੰ ਡਾਕੂਮੈਂਟ ਸੈਂਡ ਕਰੋ।
ਤੁਹਾਡੀ ਫਾਈਲ ਦੇਖਾਂਗੇ ਫਿਰ ਗੱਲ ਕਰਦੇ ਹਾਂ, ਐਵੇਂ ਹਵਾ 'ਚ ਤੀਰ ਨਹੀਂ ਮਾਰ।
ਹਾਂ, ਪ੍ਰੋਪਰ ਐਸਾ ਹਵਾ 'ਚ ਤੀਰ ਨਹੀਂ ਕਿ ਹਾਂਜੀ ਆ ਜਾਏਗਾ ਤੁਹਾਡਾ ਵੀਜ਼ਾ। ਅੱਜ ਕੱਲ੍ਹ ਕੀ ਹੋ ਰਿਹਾ, ਜਿਵੇਂ ਕੈਨੇਡਾ ਦਾ ਵੀਜ਼ਾ ਆ ਰਿਹਾ, ਪੀਪੀਆਰ ਆ ਜਾਂਦੀ ਹੈ, ਬਟ ਕੈਨੇਡਾ ਨੇ ਨਿਊ ਜਿਹੜੀ ਅਪਡੇਸ਼ਨ ਦਿੱਤੀ ਹੈ, ਉਹ ਇੰਟਰਵਿਊ ਲਈ ਵੀ ਤੁਹਾਨੂੰ ਬੁਲਾ ਸਕਦੇ। ਪੀਪੀਆਰ ਆਉਣ ਤੋਂ ਬਾਅਦ ਵੀ ਤੁਹਾਨੂੰ ਇੰਟਰਵਿਊ ਆ ਸਕਦੀ ਹੈ। ਉਸ ਤੋਂ ਬਾਅਦ ਜਿਹੜਾ ਪਾਸਪੋਰਟ ਹੈ ਤੁਹਾਡਾ, ਉਹ ਵੀ ਸਟੈਂਪਿੰਗ ਹੋਣ ਲਈ 2, 3, 4, ਈਵਨ 5 ਮੰਥਸ ਵੀ ਲੈ ਸਕਦਾ ਹੈ।
ਕਿੰਨੇ ਦਿਨਾਂ 'ਚ ਮੈਮ ਇਹਨਾਂ ਦਾ ਜਿਹੜਾ ਵੀਜ਼ਾ ਆ ਗਿਆ? ਜਾਂ
ਫਿਰ ਮੇਰੀ ਆਪਣੀ ਐਮਬੈਸੀ ਫੀਸ ਕੱਟੀ ਸੀਗੀ, ਉਹਦੇ ਮੇਰੇ ਖਿਆਲ 18 ਵਰਕਿੰਗ ਡੇ 'ਚ ਵੀਜ਼ਾ ਆ ਗਿਆ ਸੀ ਮੇਰਾ।
ਬਹੁਤ ਜਲਦੀ ਆ ਗਿਆ ਯਾਨੀ ਕਿ ਵੀਜ਼ਾ।
ਹਾਂ, ਜਲਦੀ ਆ ਗਿਆ।
ਕਿੰਨੇ ਮਿਨੀਮਮ ਮੈਮ ਫੀਸ ਪੇ ਕਰਕੇ ਕੋਈ ਵੀ ਤੁਹਾਡੇ ਰਾਹੀਂ ਇਹ ਪ੍ਰੋਸੈਸ ਸਟਾਰਟ ਕਰਵਾ ਸਕਦਾ? ਆਪਾਂ ਕਹੀਏ ਕਿ ਬੰਦੇ ਨੂੰ ਭਰੋਸਾ ਜੇ ਦਿਵਾਉਣਾ ਹੋਵੇ, ਜਿਹੜੇ ਸੁਣ ਰਹੇ ਹੋਣ ਦਰਸ਼ਕ,
ਜੇ ਤੁਸੀਂ ਆਪਣੀ ਫਾਈਲ ਤੇ ਇਨਵੈਸਟ ਨਹੀਂ ਕਰ ਸਕਦੇ ਨਾ, ਫਿਰ ਤੁਸੀਂ ਬਾਹਰ ਨਹੀਂ ਜਾ ਸਕਦੇ।
ਚਲੋ ਵਧੀਆ ਲੱਗਿਆ ਸਾਰਾ ਕੁਛ ਇਹਨਾਂ ਦਾ, ਮੈਨੂੰ ਗੱਲਬਾਤ ਕਰਨ ਦਾ ਤਰੀਕਾ, ਮਤਲਬ ਅਗਰ ਹਾਂ ਬਹੁਤ ਫਰਕ ਹੈ, ਮਤਲਬ ਕਲੈਰਿਟੀ ਹੈ ਸਭ ਤੋਂ ਵੱਡੀ ਹੈ।
ਕਿਉਂਕਿ ਪਿਛਲੇ ਵਾਲੇ ਨਾਲੋਂ ਫਰਕ ਮਹਿਸੂਸ ਹੋਇਆ ਵੀ।
ਮਤਲਬ ਮੈਂ ਤਾਂ ਸੁਜੈਸਟ ਕਰੂੰਗਾ ਕਿ ਜਾਓ ਤੁਸੀਂ Auscanz ਜਾਓ, ਵਧੀਆ ਸਰ, ਸਾਰੇ ਕੰਮ ਹੁੰਦੇ ਆ ਜੀ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਜੇਕਰ ਤੁਸੀਂ ਵੀ ਕੈਨੇਡਾ ਜਾਣਾ ਚਾਹੁੰਦੇ ਹੋ ਪਰ ਲਗਾਤਾਰ ਰਾਹ ਲੱਭ ਰਹੇ ਹੋ ਕਿ ਕਿਹਦੇ ਕੋਲ ਜਾਈਏ, ਕਿਉਂਕਿ ਇਮੀਗ੍ਰੇਸ਼ਨ ਕਿੱਤੇ ਦੇ ਨਾਲ ਬਹੁਤ ਸਾਰੀਆਂ ਅਜਿਹੇ ਲੋਕ ਵੀ ਜੁੜੇ ਜਿਨ੍ਹਾਂ ਕਰਕੇ ਕੰਟਰੋਵਰਸੀਜ਼ ਹੋਈਆਂ, ਤੇ ਬਹੁਤ ਸਾਰੇ ਅਜਿਹੇ ਲੋਕ ਵੀ ਨੇ ਜੋ ਰਿਫਿਊਜ਼ਲ ਲੈ ਲੈ ਕੇ ਹਤਾਸ਼ ਹੋ ਚੁੱਕੇ ਨੇ। ਫੈਮਿਲੀ ਨਾਲ ਜਾਣਾ ਚਾਹੁੰਦਾ ਕੋਈ, ਕੋਈ ਸਟੱਡੀ ਵੀਜ਼ੇ ਤੇ, ਕੋਈ ਵਰਕ ਵੀਜ਼ੇ ਤੇ, ਕੋਈ ਟੂਰਿਸਟ ਵੀਜ਼ੇ ਤੇ। ਅੱਜ ਸਾਡੇ ਨਾਲ ਇੱਕ ਅਜਿਹੇ ਹੀ ਸ਼ਖਸ ਨੇ ਜੋ ਕਿ ਰਿਫਿਊਜ਼ਲ ਵੀ ਲੈ ਚੁੱਕੇ ਸੀ, ਕੈਨੇਡਾ ਜਾਣਾ ਚਾਹੁੰਦੇ ਸੀ, ਪਰ ਇਹ ਹੋ ਨਹੀਂ ਸੀ ਪਾ ਰਿਹਾ। ਫਿਰ ਕਿਵੇਂ ਹੋਇਆ? Auscanz ਚੰਡੀਗੜ੍ਹ ਵਾਲੇ ਸੈਕਟਰ 8 ਤੋਂ ਉਹਨਾਂ ਨੇ ਇਹਨਾਂ ਦਾ ਮਸਲਾ ਸਿਰਫ ਫੋਨ ਤੇ ਗੱਲ ਕਰਕੇ ਹੀ ਹੱਲ ਕਰਵਾ ਦਿੱਤਾ। ਅੱਜ ਬਾਈ ਦੇ ਘਰੇ ਪਹੁੰਚੇ ਹਾਂ ਰੋਪੜ, ਗੱਲਬਾਤ ਕਰਦੇ ਹਾਂ। ਸਾਡੇ ਨਾਲ Auscanz ਤੋਂ ਅੰਜਲੀ ਮੈਮ ਵੀ ਨੇ, ਤੇ ਸਵਾਗਤ ਕਰ ਲੈਂਦੇ ਹਾਂ ਪਹਿਲਾਂ, ਫਿਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਉਹਨਾਂ ਦਾ।
ਠੀਕ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਮੈਮ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਦੱਸੋ, ਜਿਵੇਂ ਮੈਨੂੰ ਜਾਣਕਾਰੀ ਹੈ ਕਿ ਇਹਨਾਂ ਦੇ ਪੈਸੇ ਵੀ ਕਿਤੇ ਡੁੱਬ ਗਏ ਸੀ, ਰਿਫਿਊਜ਼ਲ ਵੀ ਆ ਗਿਆ ਸੀ, ਤੇ ਫਿਰ ਤੁਹਾਡੇ ਤਾਈਂ ਰਾਬਤਾ ਕਿਵੇਂ ਹੋਇਆ? ਨਾਲੇ ਕਹਿੰਦੇ ਮਿਲੇ ਨਹੀਂ ਸਿਰਫ ਤੁਸੀਂ, ਫਿਰ ਵੀ ਵੀਜ਼ਾ ਫੋਨ ਤੇ ਹੀ ਦਵਾਤਾ।
ਦੇਖੋ, ਫਸਟ ਆਫ ਆਲ ਤਾਂ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਆ, ਇਹ ਸਾਡੇ ਕੁਲਦੀਪ ਸਿੰਘ ਸਰ ਨੇ, HDFC ਦੇ ਵਿੱਚ ਮੈਨੇਜਰ ਨੇ, ਮੈਨੇਜਰ ਬਤੌਰ ਤੇ ਗੱਲ ਕਰ ਰਹੇ ਆ ਸਾਡੇ ਨਾਲ। ਇਹ ਬਹੁਤ ਪਰੇਸ਼ਾਨ ਸੀ। ਇਹਨਾਂ ਨੇ ਸਿਰਫ ਇੱਕ ਕਾਲ ਦੇ ਜ਼ਰੀਏ ਹੀ ਸਾਨੂੰ ਕਨੈਕਟ ਕੀਤਾ ਸੀ ਤੇ ਕਾਲ ਦੇ ਜ਼ਰੀਏ ਸਾਡੇ ਨਾਲ ਕਨੈਕਟ ਹੋ ਕੇ ਇਹਨਾਂ ਨੇ ਆਪਣਾ ਟਰਸਟ ਇੰਨਾ ਜ਼ਿਆਦਾ ਸਾਡੇ ਤੇ ਰੱਖਿਆ ਤੇ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਅਸੀਂ ਤੁਹਾਡਾ ਵੀਜ਼ਾ ਲੈ ਕੇ ਆਵਾਂਗੇ। ਆਲਰੇਡੀ ਇਹਨਾਂ ਦੀ ਡਾਟਰ ਸੀਗੇ, ਉਹ ਕੈਨੇਡਾ ਦੇ ਵਿੱਚ ਹੈਗੇ ਆ ਸਟੱਡੀ ਵੀਜ਼ਾ ਤੇ। ਉਹਨਾਂ ਨੇ ਇਹਨਾਂ ਨੂੰ ਇਨਵੀਟੇਸ਼ਨ ਲੈਟਰ ਭੇਜਿਆ ਸੀ ਐਜ਼ ਅ ਫਾਦਰ ਕਿ ਮੈਂ ਆਪਣੇ ਫਾਦਰ ਨੂੰ ਇੱਥੇ ਸੱਦਣਾ ਚਾਹੁੰਦੀ ਆ, ਬਟ ਕਿਸੇ ਕਾਰਨ ਰਿਫਿਊਜ਼ਲ ਨੂੰ ਫੇਸ ਕਰਦੇ ਹੋਏ ਸਾਡੇ ਕੋਲ ਆਏ, ਫੋਨ ਦੇ ਜ਼ਰੀਏ ਕਨੈਕਟ ਹੋਏ ਤੇ ਆਪਣੀ ਰਿਫਿਊਜ਼ਲ ਸਾਰੇ ਆਲ ਡਾਕੂਮੈਂਟਸ ਮੈਨੂੰ ਭੇਜੇ। ਅਸੀਂ ਸਾਡੇ ਸੀਨੀਅਰ ਮੈਮ ਤੋਂ ਅਸੈਸਮੈਂਟ ਲਿੱਤੀ, ਉਹਦੇ ਬਾਅਦ ਅਸੀਂ ਇਹਨਾਂ ਦਾ ਕੇਸ ਆਪਣੇ ਕੋਲੋਂ ਹੈਂਡਓਵਰ ਕੀਤਾ। ਤੇ ਫਿਰ ਤੁਸੀਂ ਵੀ ਸੁਣ ਸਕਦੇ ਹੋ ਕਿ ਸਰ ਦਾ ਐਕਸਪੀਰੀਅੰਸ ਸਾਡੇ ਨਾਲ ਕਿਵੇਂ ਸੀ। ਸਰ, ਤੁਸੀਂ ਥੋੜਾ ਜਿਹਾ ਬੋਲੋ।
ਤਾਂ ਬਾਈ ਅੱਜ ਸਪੈਸ਼ਲ ਰੋਪੜ ਮੈਮ ਤੁਹਾਨੂੰ ਇੱਕ ਤਰੀਕੇ ਜਿਹੜੀ ਚੀਜ਼ ਦੀ ਤੁਹਾਨੂੰ ਉਡੀਕ ਸੀ ਉਹ ਫੜਾਉਣ ਆਏ ਆ। ਤੇ ਹੁਣ ਮੈਨੂੰ ਪਹਿਲਾਂ ਇਹ ਦੱਸੋ ਵੀ ਤੁਹਾਡੀ ਬੇਟੀ ਵੀ ਤੁਹਾਨੂੰ ਇਨਵਾਈਟ ਕਰ ਰਹੀ ਸੀ, ਜਿਹਨੂੰ ਆਪਾਂ ਇੱਕ ਤਰੀਕੇ ਸਪਾਂਸਰ ਕਹਿ ਲਈਏ ਜਾਂ ਇਹਨੂੰ ਇਨਵਾਈਟ ਕੀਤਾ ਗਿਆ, ਪਰ ਫਿਰ ਵੀ ਰਿਫਿਊਜ਼ਲ ਕਿਉਂ ਆ ਰਿਹਾ ਸੀ?
ਸਪਾਂਸਰ।
ਕੀ ਕਾਰਨ ਬਣਦਾ ਸੀ?
ਪਤਾ ਨਹੀਂ ਸਰ, ਜਾਂ ਤਾਂ ਹੁਣ ਫਾਈਲ ਚੰਗੀ ਤਰ੍ਹਾਂ ਪ੍ਰੋਸੈਸ ਨਹੀਂ ਕੀਤੀ ਮੇਰੇ ਉਹਨੇ ਕੰਸਲਟੈਂਟ ਨੇ ਜਦੋਂ, ਪਤਾ ਨਹੀਂ ਕੀ ਹੋਇਆ, ਮਤਲਬ ਰਿਫਿਊਜ਼ਲ ਆ ਗਈ ਸੀਗੀ ਆਫਟਰ 3 ਮੰਥ ਦੀ ਵੇਟ ਕਰਨ ਤੋਂ ਬਾਅਦ।
ਹੂੰ ਜੀ। ਹੂੰ
ਫਿਰ ਇੱਕ ਦਿਨ ਮੈਂ, ਚਲੋ 3 ਮੰਥ ਗੁਜ਼ਰ ਗਏ ਰਿਫਿਊਜ਼ਲ ਤੋਂ ਬਾਅਦ ਵੀ, ਫਿਰ ਮੈਂ ਬੈਠਾ ਆਫਿਸ 'ਚ ਵੈਸੇ ਹੀ ਇੰਸਟਾਗ੍ਰਾਮ ਦੇਖ ਰਿਹਾ ਸੀਗਾ, ਫਿਰ ਇਹਨਾਂ ਦੀ ਵੀਡੀਓ ਦੇਖੀ ਮੈਂ ਤੇ ਵੀਡੀਓ ਦੇਖ ਕੇ ਉਹਦੇ ਵਿੱਚੋਂ ਨੰਬਰ ਕੱਢ ਕੇ ਮੈਂ ਕਾਲ ਕਰੀ ਤੇ then Anjali ma'am ਨਾਲ ਗੱਲ ਹੋਈ ਮੇਰੀ ਫੋਨ ਤੇ, ਬਸ ਓਨਲੀ ਗੱਲ ਹੋਈ ਤੇ ਇਹਨਾਂ ਨੇ ਮੈਨੂੰ ਸਾਰਾ ਮਤਲਬ ਬਰੀਫ ਕੀਤਾ।
ਜੀ। ਹੂੰ
ਕਹਿੰਦੇ ਆਫਿਸ ਆ ਜਾਓ।
ਹੂੰ
ਮੈਂ ਕਿਹਾ ਮੈਂ ਵੀ ਨਿਕਲਣਾ ਔਖਾ ਹੈ ਮੇਰੇ ਲਈ ਆਫਿਸ ਚੋਂ, ਤੇ ਵੀ ਤੁਸੀਂ ਵੈਸੇ ਹੀ ਬਰੀਫ ਕਰ ਦਿਓ ਮੈਨੂੰ ਮੋਟਾ ਮੋਟਾ ਕੀ ਹੈ, ਹਨਾ।
ਜੀ।
ਤੋ ਇਹਨਾਂ ਨੇ ਬਰੀਫ ਕਰ ਰਿਹਾ ਮੈਨੂੰ ਤੇ ਮੈਨੂੰ ਸਹੀ ਲੱਗਿਆ। ਮੈਂ ਸਾਰੀ ਗੱਲਬਾਤ ਵੀ ਕਰੀ, ਪਿਛਲਾ ਰਿਕਾਰਡ ਆਪਣਾ ਦੱਸਤਾ ਸਾਰਾ, ਮੇਰੇ ਨਾਲ ਇਹ ਕੁਛ ਹੋਇਆ ਸੀਗਾ। ਤੇ ਕਹਿੰਦੇ ਨਹੀਂ ਸਰ, ਤੁਹਾਡੇ ਨਾਲ ਇੱਦਾਂ ਕੁਛ ਨਹੀਂ ਹੁੰਦਾ, 101 ਸਾਡੀ ਸ਼ਿਓਰਟੀ ਹੈ।
ਹੂੰ ਕਿੰਨੇ ਪੈਸੇ ਪਹਿਲਾਂ ਫਸ ਗਏ ਸੀਗੇ ਉਦੋਂ, ਕੀ ਇਸ਼ੂ ਹੋਇਆ ਸੀ?
ਉਦੋਂ ਮੈਂ ਅੱਜ ਤੋਂ ਸਰ 3 ਸਾਲ ਪਹਿਲਾਂ ਦੀ ਗੱਲ ਆ, ਉਦੋਂ 7 ਲੱਖ, 7.5 ਲੱਖ ਮੇਰਾ ਫਸ ਗਿਆ ਸੀਗਾ ਕੈਨੇਡਾ ਦੇ ਲਈ।
ਜੀ। ਉਹ ਕਿੱਥੇ, ਮੋਹਾਲੀ ਦੇ ਸੀ?
ਮੋਹਾਲੀ ਦੇ ਸੀਗੇ ਜੀ।
ਜੀ ਜੀ।
ਚਲੋ ਨਾਮ ਤਾਂ ਆਪਾਂ ਹੁਣ ਕਿਉਂ ਲੈਣਾ ਕਿਸੇ ਦਾ, ਨਾ।
ਹਾਂਜੀ ਹਾਂਜੀ।
ਤੇ ਉਹ ਫਸ ਗਏ ਸੀਗੇ, ਬਸ ਉਹ ਮਿਲੇ ਨਹੀਂ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਨਾਲ ਪਹਿਲੇ ਇਸ ਤਰ੍ਹਾਂ ਹੋ ਚੁੱਕਿਆ ਹੈ ਵੀ।
ਹਾਂ, ਹੁਣ ਭਰੋਸਾ ਕਰਨਾ ਔਖਾ ਹੋ ਜਾਂਦਾ, ਪਰ ਫਿਰ ਤੁਸੀਂ ਫੋਨ ਤੇ ਹੀ ਮਤਲਬ ਗਏ ਨਹੀਂ ਤੁਸੀਂ ਵਿਜ਼ਿਟ ਨਹੀਂ ਕੀਤਾ?
ਹਾਂ, ਫੋਨ ਤੇ ਹੀ ਬਸ। ਨਹੀਂ ਨਹੀਂ, ਮੈਂ ਨਹੀਂ ਗਿਆ ਜੀ। ਜੋ ਇਹਨਾਂ ਨੇ ਡਾਕੂਮੈਂਟ ਮੇਰੇ ਤੋਂ ਮੰਗੇ, ਚੈੱਕ ਲਿਸਟ ਭੇਜਤੀ ਸੀਗੀ, ਮੈਂ ਫੋਨ ਤੇ ਹੀ ਪ੍ਰੋਵਾਈਡ ਕਰਤੀ ਸਾਰੀ ਥਰੂ, ਠੀਕ ਹੈ ਜੀ।
ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੇ ਪ੍ਰੋਸੈਸ ਸ਼ੁਰੂ ਕਰਤਾ ਸੀਗਾ।
ਇਹ ਤਾਂ ਮੈਮ, ਇਹ ਤਾਂ ਤੁਹਾਡਾ ਹੀ ਜਾਦੂ ਹੈ ਫਿਰ, ਕਿਉਂਕਿ ਬੰਦੇ ਦੇ ਪਹਿਲਾਂ 7 ਲੱਖ ਡੁੱਬਿਆ ਹੋਵੇ, ਫਿਰ ਵੀ ਤੁਸੀਂ ਫੋਨ ਤੇ ਭਰੋਸਾ ਦਵਾਤਾ ਉਹਨਾਂ ਨੂੰ।
ਦੇਖੋ, ਇਹ ਨਾ ਫੋਨ ਤੇ ਮੇਰੇ ਨਾਲ ਕਨੈਕਟ ਹੋਏ ਸੀ ਤੇ ਇਹਨਾਂ ਦਾ ਇੰਨਾ ਪੈਸਾ ਡੁੱਬ ਚੁੱਕਿਆ ਸੀ ਤੇ ਮੈਂ ਵੀ ਇਹਨਾਂ ਨੂੰ ਵਿਸ਼ਵਾਸ ਦਿਲਾਇਆ ਸੀ ਕਿ ਓਨਲੀ ਤੁਸੀਂ ਐਪਲੀਕੇਸ਼ਨ ਫੀਸ ਪੇ ਕਰੋ, ਜਿਹੜਾ ਇੱਕ ਫਾਈਲਿੰਗ ਅਮਾਉਂਟ ਹੁੰਦਾ ਹੈ, ਜਿਹੜਾ ਆਪਣੇ ਲਾਇਰ ਦਾ ਅਮਾਉਂਟ ਹੁੰਦਾ ਹੈ,
ਹੂੰ ਜੀ।
ਹੂੰ।
ਜੋ ਤੁਹਾਡੀ SOP return ਕਰਕੇ ਅੱਗੇ ਭੇਜਦਾ ਹੈ।
ਉਸ ਅਮਾਉਂਟ ਨੂੰ ਪੇ ਕਰਕੇ ਇਹਨਾਂ ਨੇ ਆਨਲਾਈਨ ਹੀ ਸਾਨੂੰ, ਸਾਡੀ ਕੰਪਨੀ ਨੂੰ ਪੇ ਕੀਤਾ। ਉਸ ਤੋਂ ਬਾਅਦ ਇਹਨਾਂ ਕੋਲ ਈਮੇਲ ਗਈ, ਪ੍ਰੋਪਰ ਚੈੱਕ ਲਿਸਟ ਗਈ। ਚੈੱਕ ਲਿਸਟ ਲੈਣ ਤੋਂ ਬਾਅਦ ਇਹਨਾਂ ਨੇ ਮੈਨੂੰ ਆਪਣੇ ਸਾਰੇ PDF scan document ਭੇਜੇ। ਅਸੀਂ ਆਪਣੀ ਫਾਈਲਿੰਗ ਡਿਪਾਰਟਮੈਂਟ ਨੂੰ, ਮਤਲਬ ਅੱਗੇ ਸਾਡੇ ਆਰਤੀ ਮੈਮ ਹੈ, ਸਾਰੇ ਆਪਣੇ ਡਿਪਾਰਟਮੈਂਟ ਹੈ ਫਾਈਲਿੰਗ, ਸਾਰੇ ਇਮੀਗ੍ਰੇਸ਼ਨ ਲਾਇਰ ਦੇ ਥਰੂ ਇਹਨਾਂ ਦੀ ਫਾਈਲ ਅਸੈਸ ਹੋਈ ਤੇ ਅੱਗੇ ਐਮਬੈਸੀ ਦੇ ਵਿੱਚ ਲਾਂਚ ਹੋਈ।
ਜੀ। ਕਿੰਨੇ ਦਿਨਾਂ 'ਚ ਮੈਮ ਇਹਨਾਂ ਦਾ ਜਿਹੜਾ ਵੀਜ਼ਾ ਆ ਗਿਆ ਜਾਂ ਕਿੰਨੇ ਦਿਨਾਂ 'ਚ ਮੈਟਰ ਹੋ ਗਿਆ ਸੋਲਵ?
ਦੇਖੋ, ਓਵਰਆਲ ਜਿਹੜਾ ਵੀਜ਼ਾ ਦਾ ਟਾਈਮ ਹੁੰਦਾ ਹੈ, 45 ਪਲੱਸ ਵਰਕਿੰਗ ਡੇਜ਼ ਹੁੰਦਾ ਹੈ ਮੈਕਸਿਮਮ, ਕਿਉਂਕਿ ਆਪਾਂ ਪਾਰਟਿਕੂਲਰ ਇਹ ਨਹੀਂ ਕਹਿ ਸਕਦੇ ਕਿ ਤੁਹਾਡਾ 20 ਦਿਨ ਚ ਵੀਜ਼ਾ ਆ ਜਾਏਗਾ, 10 ਦਿਨ ਚ।
ਜੀ।
ਸਾਡੇ ਵੱਲੋਂ ਤਾਂ ਆਪਾਂ ਫਾਈਲ ਲੌਗਇਨ ਫਾਸਟ ਹੀ ਕਰਦੇ ਹਾਂ ਕਿ ਅਸੀਂ ਆਲ ਓਵਰ ਡਾਕੂਮੈਂਟ ਅਸੈਸ ਕਰਕੇ, ਪ੍ਰੋਪਰ ਫਾਈਲ ਕਰਕੇ ਫਾਸਟ ਕਰਦੇ ਹਾਂ ਐਮਬੈਸੀ ਦੇ ਵਿੱਚ।
ਜੀ।
ਉਸ ਤੋਂ ਬਾਅਦ ਕੀ ਹੁੰਦਾ ਕਿ ਐਮਬੈਸੀ ਦੇ ਵਿੱਚ ਜਦੋਂ ਜਾਂਦਾ ਹੈ, ਉਹ ਤੁਹਾਨੂੰ ਹਫਤੇ ਦੇ ਵਿੱਚ ਵੀ ਰਿਜ਼ਲਟ ਦੇ ਦਿੰਦੇ ਆ, 10 ਦਿਨ ਚ ਵੀ ਦੇ ਦਿੰਦੇ ਆ, 15 ਦਿਨ ਚ ਵੀ ਦੇ ਦਿੰਦੇ ਆ। ਇਹ it's totally depends on embassy.
ਜੀ।
ਠੀਕ ਹੈ, ਤੇ ਓਵਰਆਲ ਮੈਂ ਇਹਨਾਂ ਨੂੰ 45 ਦਿਨ ਦਾ ਹੀ ਟਾਈਮ ਦਿੱਤਾ ਸੀ।
ਬਟ ਆਪਣੇ ਕੇਸ ਜਦੋਂ ਮੇਰੀ ਮਤਲਬ ਐਮਬੈਸੀ ਮੈਂ ਸਬਮਿਟ ਕਰਕੇ ਆਪਣੀ ਫਿੰਗਰ, ਮਤਲਬ ਉਹ ਤੋਂ ਬਾਇਓਮੈਟ੍ਰਿਕ ਤਾਂ ਹੋਈ ਨਹੀਂ ਸੀਗੀ।
ਜੀ।
ਜਿਸ ਦਿਨ ਮੇਰੀ ਆਪਣੀ ਐਮਬੈਸੀ ਫੀਸ ਕੱਟੀ ਸੀਗੀ, ਉਹਦੇ ਮੇਰੇ ਖਿਆਲ 18 ਵਰਕਿੰਗ ਡੇ 'ਚ ਵੀਜ਼ਾ ਆ ਗਿਆ ਸੀ ਮੇਰਾ।
ਆਲਰੇਡੀ ਡਨ ਸੀ।
ਬਹੁਤ ਜਲਦੀ ਆ ਗਿਆ ਯਾਨੀ ਕਿ ਵੀਜ਼ਾ।
ਬਹੁਤ ਜਲਦੀ ਆ ਗਿਆ ਸੀ।
ਤਾਂ ਬਈ ਜਿਵੇਂ ਤੁਸੀਂ ਕਿਹਾ ਕਿ ਟਰਸਟ ਕਰਨਾ ਔਖਾ ਹੋਇਆ ਸੀ, ਪਰ ਟਰਸਟ ਕਰ ਲਿਆ, ਤਾਂ ਕਿੰਨੇ ਮਿਨੀਮਮ ਮੈਮ ਫੀਸ ਪੇ ਕਰਕੇ ਕੋਈ ਵੀ ਤੁਹਾਡੇ ਰਾਹੀਂ ਇਹ ਪ੍ਰੋਸੈਸ ਸਟਾਰਟ ਕਰਵਾ ਸਕਦਾ? ਆਪਾਂ ਕਹੀਏ ਕਿ ਬੰਦੇ ਨੂੰ ਭਰੋਸਾ ਜੇ ਦਿਵਾਉਣਾ ਹੋਵੇ, ਜਿਹੜੇ ਸੁਣ ਰਹੇ ਹੋਣ ਦਰਸ਼ਕ, ਵੀ ਯਾਰ ਇੰਨੇ ਮਿਨੀਮਮ ਪੈਸਿਆਂ ਦੇ ਵਿੱਚ ਤੁਹਾਡਾ ਅਸੀਂ ਪ੍ਰੋਸੈਸ ਸਟਾਰਟ ਕਰਦੇ ਹਾਂ।
ਦੇਖੋ, ਮਿਨੀਮਮ ਪੈਸਿਆਂ ਦੀ ਗੱਲ ਇਹ ਹੁੰਦੀ ਹੈ ਕਿ ਇੱਕ ਫਾਈਲਿੰਗ ਚਾਰਜ ਹੁੰਦਾ ਹੈ, ਇੱਕ ਐਪਲੀਕੇਸ਼ਨ ਚਾਰजेस ਹੁੰਦਾ ਹੈ। ਲਾਈਕ ਇੱਕ 30,000 ਤੁਸੀਂ ਪੇ ਕਰਕੇ ਆਪਣਾ ਪ੍ਰੋਸੈਸ ਸਟਾਰਟ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ ਆਪਣੀ ਫਾਈਲ ਤੇ ਇਨਵੈਸਟ ਨਹੀਂ ਕਰ ਸਕਦੇ ਨਾ, ਫਿਰ ਤੁਸੀਂ ਬਾਹਰ ਨਹੀਂ ਜਾ ਸਕਦੇ।
ਹੂੰ
ਅੱਜ ਕੱਲ੍ਹ ਜਿਹੜੇ ਏਜੰਟਸ ਹੈ, ਤੁਹਾਨੂੰ ਕਹਿੰਦੇ ਕਿ ਮੈਮ, ਆਫਟਰ ਵੀਜ਼ਾ ਤੁਹਾਡਾ ਪੈਕੇਜ 'ਚ ਕੇਸ ਕਰ ਲਾਂਗੇ, ਤੁਹਾਡਾ ਇਹ ਕਰ ਦਾਂਗੇ, ਇੱਦਾਂ ਕਰ ਦਾਂਗੇ। ਦੇਖੋ, ਤੁਸੀਂ ਏਜੰਟ ਦੇ ਥਰੂ ਜਾ ਸਕਦੇ ਹੋ, ਬਟ ਏਜੰਟ ਕੀ ਕਰਦੇ ਕਿ ਤੁਹਾਡੀ ਫਾਈਲ ਲੈ ਕੇ ਅੱਗੇ ਦਿੰਦੇ ਕੰਸਲਟੈਂਸੀਆਂ ਨੂੰ ਹੈ। ਤੇ ਤੁਸੀਂ ਇੱਕ GST firm choose ਕਰੋ ਕਿ ਜਿਨ੍ਹਾਂ ਕੋਲ ਲਾਇਸੈਂਸ ਹੋਏ, GST firm ਹੋਏ, ਤੁਹਾਡਾ ਪ੍ਰੋਪਰ ਇੱਕ ਟਰਸਟ ਹੋਏ, ਉਹਨਾਂ ਦਾ ਇੱਕ ਪ੍ਰੋਪਰ ਐਡਰੈਸ ਹੋਏ, ਹੈ ਨਾ?
ਹੂੰ
ਤੇ ਤੁਹਾਨੂੰ ਵੀ ਥੋੜਾ ਜਿਹਾ ਹੋਏਗਾ ਕਿ ਮੈਂ ਕਿਤੇ ਇੱਕ ਟਰਸਟਫੁਲ ਇਨਸਾਨ ਕੋਲ ਗਿਆ। ਤਾਂ ਕਰਕੇ ਇਹਨਾਂ ਦਾ ਜਿਹੜਾ ਵਿਸ਼ਵਾਸ ਹੈ ਮੇਰੇ ਕੋਲ, ਸ਼ਾਇਦ ਮੈਂ ਆਪਣੀ ਵੀਡੀਓਜ਼ ਵੀ, ਸਾਡੇ ਕੰਪਨੀ ਦੇ ਓਨਰ ਹੈ, ਉਹਨਾਂ ਦੀ ਵੀਡੀਓ ਵੀ ਇਹਨਾਂ ਨੂੰ ਭੇਜੀ, ਇਹਨਾਂ ਨੇ ਦੇਖੀ, ਸਰਚ ਆਊਟ ਕੀਤੀ ਤੇ ਇਹਨਾਂ ਨੇ ਟਰਸਟ ਕੀਤਾ ਮੇਰੇ ਤੇ, ਕਿਉਂਕਿ ਇਹਨਾਂ ਨੂੰ ਸੀ ਵਿਸ਼ਵਾਸ ਸ਼ਾਇਦ ਕਿ ਅਸੀਂ
ਹੂੰ
ਓਵਰਆਲ ਐਕਸਪੀਰੀਅੰਸ ਮੇਰਾ ਵਧੀਆ ਰਿਹਾ ਜੀ।
ਲਾ ਸਕਦੇ ਹਾਂ।
ਹੂੰ
ਠੀਕ ਆ, ਸਾਰਾ ਬਾਅਦ ਵਿੱਚ ਮੈਂ ਗਿਆ ਵੀ ਸੀਗਾ ਜਿਸ ਦਿਨ ਵੀਜ਼ਾ ਆਇਆ ਸੀਗਾ, ਮਤਲਬ ਵਧੀਆ ਲੱਗਿਆ ਸਾਰਾ ਕੁਛ ਇਹਨਾਂ ਦਾ, ਮੈਨੂੰ ਗੱਲਬਾਤ ਕਰਨ ਦਾ ਤਰੀਕਾ ਮਤਲਬ ਠੀਕ ਲੱਗਿਆ, ਓਕੇ ਹੈ।
ਜੀ ਜੀ।
ਮਤਲਬ ਅਗਰ ਹਾਂ, ਬਹੁਤ ਫਰਕ ਹੈ, ਮਤਲਬ ਕਲੈਰਿਟੀ ਹੈ ਸਭ ਤੋਂ ਵੱਡੀ ਗੱਲ।
ਕਿਉਂਕਿ ਪਿਛਲੇ ਵਾਲੇ ਨਾਲੋਂ ਫਰਕ ਮਹਿਸੂਸ ਹੋਇਆ ਵੀ? ਹੂੰ ਜੀ, ਯਾਨੀ ਕਿ ਉਲਝਾਇਆ ਨਹੀਂ ਗਿਆ, ਤੁਹਾਨੂੰ ਜਾਣਕਾਰੀ ਦਿੱਤੀ ਕਿ ਟਰਾਂਸਪੇਰੈਂਸੀ ਰੱਖੀ ਗਈ।
ਨਹੀਂ ਨਹੀਂ, ਪੂਰੀ ਸੀਗੀ ਸਰ।
ਹੂੰ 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 ਤੇ ਹੁਣ ਤੁਸੀਂ ਫਿਰ ਆਪਣੀ ਬੇਟੀ ਕੋਲ ਜਾਓਗੇ ਬਾਹਰ?
ਬਾਕੀ ਹਾਂਜੀ, ਤਿਆਰੀ, ਤਿਆਰੀ।
ਤਿਆਰੀ ਹੈ ਪੂਰੀ। ਅੱਛਾ ਜੀ।
ਇਹਨਾਂ ਦੇ ਵਾਈਫ ਦਾ ਵੀ ਵੀਜ਼ਾ ਹੈ ਤੇ ਇਹਨਾਂ ਦਾ, ਦੋਨੋਂ ਦਾ,
ਦੋਨਾਂ ਦਾ।
ਹਾਂਜੀ, ਅੱਛਾ, ਹੁਣ ਫਿਰ ਸਾਰਾ ਪਰਿਵਾਰ ਕੈਨੇਡਾ 'ਚ ਇਕੱਠਾ ਹੋਵੇਗਾ, ਮਿਲ ਲਓਗੇ ਤੁਸੀਂ ਉਹਨਾਂ ਨੂੰ।
ਹਸਬੈਂਡ ਵਾਈਫ ਦਾ ਹੈ।
ਹਾਂਜੀ।
ਤੇ ਬਈ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਦੱਸਣਾ ਚਾਹੋਗੇ ਕਿ ਤੁਸੀਂ Auscanz ਦੇ, ਤੁਸੀਂ ਆਪਣਾ ਦੱਸ ਹੀ ਦਿੱਤਾ ਐਕਸਪੀਰੀਅੰਸ, ਤੇ ਜਿਹੜੇ ਹੋਰ ਦੇਖ ਰਹੇ ਨੇ ਉਹਨਾਂ ਨੂੰ ਵੀ ਰਾਹ ਪਾਉਣਾ ਚਾਹੋਗੇ ਕਿ ਤੁਸੀਂ ਵੀ ਆ
ਜ਼ਰੂਰ, ਮੈਂ ਤਾਂ ਕਹਿੰਦਾ ਜਾਓ, ਸਭ ਵਧੀਆ ਹੈ ਜੀ, ਸਾਰਾ ਕੁਝ ਓਕੇ ਹੈ, ਮਤਲਬ ਕਿਸੇ ਤਰ੍ਹਾਂ ਦੀ ਕੋਈ ਹੈ ਨਹੀਂ ਗੱਲਬਾਤ ਵੀ ਤੁਹਾਨੂੰ ਵਧੀਆ ਲੱਗੂਗਾ, ਜਾਓ ਸਾਰੇ। ਠੀਕ ਹੈ, ਪੈਸੇ ਤੁਹਾਡੇ ਪੂਰੇ ਹੋਣਗੇ ਜੋ ਦੇਣੇ ਵੀ ਹੈ ਤੁਸੀਂ, ਜੋ ਤਾਂ ਇਹਨਾਂ ਦੀ ਫੀਸ ਹੈਗੀ ਉਹ ਤਾਂ ਸਰ ਉਹਨਾਂ ਨੇ ਲੈਣੀ ਹੈ ਨਾ।
ਜੀ।
ਓਕੇ ਹੈ ਮਤਲਬ ਮੇਰੇ ਵੱਲੋਂ।
ਮੈਮ, ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਕੁਝ ਲੋਕ ਪੈਕੇਜਸ ਕਰ ਦਿੰਦੇ ਆ ਜਾਂ ਕਹਿੰਦੇ ਆ ਕਿ ਆਫਟਰ ਵੀਜ਼ਾ ਫੀਸ ਲੈ ਲਾਂਗੇ, ਪਰ ਬਾਅਦ ਚ ਉਹ ਆਪਣਾ ਜਿਹੜਾ ਕਲਾਇੰਟ ਆ ਉਹ ਖੱਜਲ ਹੀ ਹੁੰਦਾ, ਤਾਂ ਇਹਦੇ ਚ ਕੀ ਕਹਾਣੀ ਹੈ?
ਹਾਂਜੀ,
ਜਿਵੇਂ ਤੁਸੀਂ ਕਹਿ ਰਹੇ ਹੋ ਅੱਗੇ ਦੇ ਦਿੰਦੇ ਆ ਫਾਈਲਾਂ ਕਿਸੇ ਹੋਰ ਨੂੰ।
ਦੇਖੋ, ਇਹਦੇ ਵਿੱਚ ਕਹਾਣੀ ਦੀ ਤਾਂ ਮੈਂ ਤੁਹਾਨੂੰ ਗੱਲ ਨਹੀਂ ਕਹੂੰਗੀ, ਸਾਫ਼ ਕਲੀਅਰ ਗੱਲ ਕਹੂੰਗੀ। ਕਹਾਣੀ ਵਾਲੀ ਗੱਲ ਤਾਂ ਇਹ ਹੈ ਕਿ ਦੇਖੋ, ਅਸੀਂ ਕਿਸੇ ਕੋਲ ਜਾਂਦੇ ਆ, ਇੱਕ ਵਿਸ਼ਵਾਸ ਨਾਲ ਜਾਂਦੇ ਆ ਕਿ ਅਸੀਂ ਜਾਵਾਂਗੇ, ਸਾਡਾ ਵੀਜ਼ਾ ਆਏਗਾ, ਕਿਸੇ ਤੇ ਟਰਸਟ ਕਰਕੇ ਜਾਂਦੇ ਆ, ਹੈ ਨਾ?
ਜੀ।
ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਇੰਨੀ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਤੁਸੀਂ ਜਦ ਇੰਨੇ ਕੋਲੋਂ ਜਾ ਕੇ ਰਿਫਿਊਜ਼ਲਾਂ ਲੈ ਕੇ ਆਉਂਦੇ ਹੋ, ਤੁਹਾਨੂੰ ਐਕਸਪੀਰੀਅੰਸ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਅੱਗੇ ਕੀ ਕਰਨਾ ਹੈ। ਤੁਸੀਂ ਮਤਲਬ ਇੱਕ ਸਾਵਧਾਨ ਤਰੀਕੇ ਨਾਲ ਜਾਓ, ਆਪਣਾ ਕੰਸਲਟੈਂਟ ਚੂਜ਼ ਕਰੋ। ਅੱਜ ਕੱਲ੍ਹ ਕੀ ਹੋ ਰਿਹਾ, ਜਿਵੇਂ ਕੈਨੇਡਾ ਦਾ ਵੀਜ਼ਾ ਆ ਰਿਹਾ, ਪੀਪੀਆਰ ਆ ਜਾਂਦੀ ਹੈ, ਬਟ ਕੈਨੇਡਾ ਨੇ ਨਿਊ ਜਿਹੜੀ ਅਪਡੇਸ਼ਨ ਦਿੱਤੀ ਹੈ, ਉਹ ਇੰਟਰਵਿਊ ਲਈ ਵੀ ਤੁਹਾਨੂੰ ਬੁਲਾ ਸਕਦੇ ਤੇ ਪੀਪੀਆਰ ਆਉਣ ਤੋਂ ਬਾਅਦ ਵੀ ਤੁਹਾਨੂੰ ਇੰਟਰਵਿਊ ਆ ਸਕਦੀ ਹੈ।
ਪੀਪੀਆਰ ਆਉਣ ਤੋਂ ਬਾਅਦ ਵੀ?
ਉਸ ਤੋਂ ਬਾਅਦ ਜਿਹੜਾ ਪਾਸਪੋਰਟ ਹੈ ਤੁਹਾਡਾ, ਉਹ ਵੀ ਸਟੈਂਪਿੰਗ ਹੋਣ ਲਈ 2, 3, 4, ਈਵਨ 5 ਮੰਥਸ ਵੀ ਲੈ ਸਕਦਾ ਹੈ।
ਪੀਪੀਆਰ ਤੋਂ ਬਾਅਦ ਇੰਨਾ ਟਾਈਮ?
ਪੀਪੀਆਰ ਤੋਂ ਬਾਅਦ ਵੀ, ਕਿਉਂਕਿ ਦੇਖੋ, ਬਾਹਰ ਦੀ ਕੰਟਰੀ ਹੈ, ਰੂਲ ਪਰ ਡੇ ਚੇਂਜ ਹੁੰਦਾ ਹੈ। ਸਾਨੂੰ ਨਹੀਂ ਪਤਾ ਅੱਜ ਕੀ ਰੂਲ ਹੈ, ਕੱਲ ਕੀ ਹੋਣਾ ਹੈ, ਸਾਨੂੰ ਕੁਝ ਨਹੀਂ ਪਤਾ।
ਜੀ।
ਅਸੀਂ ਉਹਨਾਂ ਦੇ ਰੂਲ ਦੇ ਅਕੋਰਡਿੰਗ ਹੀ ਚੱਲਣਾ, ਗਵਰਨਮੈਂਟ ਦੇ ਅਕੋਰਡਿੰਗ ਹੀ ਚੱਲਣਾ। ਤੇ ਤੁਹਾਡੇ ਕੋਲ ਇੰਨਾ ਪੇਸ਼ੈਂਸ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਵੀ ਤੁਸੀਂ ਸੋਚੋ ਇਹਨਾਂ ਦਾ ਆ ਗਿਆ 15 ਦਿਨ ਦੇ ਬਾਅਦ, ਅਸੀਂ ਵੀ ਤਾਂ ਫਾਈਲ ਲਾਈ ਸੀ, ਸਾਡਾ ਕਿਉਂ ਨਹੀਂ ਆਇਆ, ਇਹ ਤਾਂ ਸਾਡੇ ਨਾਲ ਹੀ ਕਿਹਾ ਸੀ ਇਹਨਾਂ ਨੇ ਤਾਂ ਐਦਾਂ।
ਆਉਂਦੇ ਇਹੋ ਜਿਹੇ ਕਲਾਇੰਟ ਸਾਨੂੰ ਕਹਿੰਦੇ ਹੋਣਗੇ।
ਮਤਲਬ ਤੁਹਾਡੇ ਅੰਦਰ ਇੰਨਾ ਪੇਸ਼ੈਂਸ ਲੈਵਲ ਹੋਣਾ ਚਾਹੀਦਾ ਹੈ। ਤੁਸੀਂ ਪੇਸ਼ੈਂਸ ਰੱਖੋ, ਤੁਹਾਡੀ ਫਾਈਲ ਐਮਬੈਸੀ ਗਈ ਹੈ, ਰਿਜ਼ਲਟ ਤੁਹਾਡਾ ਆਏਗਾ। ਪੇਸ਼ੈਂਸ ਰੱਖੋ, 110 ਸਕਸੈਸ ਰੇਟ ਨਾਲ ਹੀ ਆਏਗਾ।
ਜੀ, ਜਿਵੇਂ ਤੁਸੀਂ ਕਿਹਾ ਕਿ ਕਈ ਲੋਕ ਅੱਗੇ ਫਾਈਲਸ ਟ੍ਰਾਂਸਫਰ ਹੋਰ ਕੰਸਲਟੈਂਟ ਫਰਮਸ ਨੂੰ ਦੇ ਦਿੰਦੇ ਆ, ਤੁਸੀਂ ਸਾਰਾ ਕੁਝ ਆਪ ਹੈਂਡਲ ਕਰਦੇ ਹੋ ਤੇ ਤੁਹਾਡੇ ਪਾਰਟਨਰਸ ਹੈਗੇ ਆ ਕੈਨੇਡਾ 'ਚ ਵੀ?
ਦੇਖੋ, ਕੰਸਲਟੈਂਟ ਸਾਡੀ ਦੇਖੋ ਪੂਰੀ ਫਾਈਲਿੰਗ ਟੀਮ ਹੈ, ਓਵਰਆਲ ਪੂਰਾ ਸਟਾਫ ਹੈ, ਈਵਨ ਸਾਡਾ ਕੈਨੇਡੀਅਨ ਸਟਾਫ ਵੀ ਹੈ।
ਜੀ।
ਸਾਰੀ ਫਾਈਲ ਸਾਡੀ ਇਮੀਗ੍ਰੇਸ਼ਨ ਲਾਇਰ ਦੇ ਥਰੂ ਹੀ ਹੁੰਦੀ ਹੈ, ਚੈੱਕ ਆਊਟ ਹੁੰਦਾ ਹੈ। ਜੇ ਤੁਹਾਡੀ ਕੋਈ ਪੈਂਡੈਂਸੀ ਰਹਿ ਜਾਂਦੀ ਹੈ, ਅਸੀਂ ਪੈਂਡੈਂਸੀ ਨੂੰ ਵੀ ਕਲੀਅਰ ਕਰਦੇ ਹਾਂ ਤੇ ਪੈਂਡੈਂਸੀ ਦੇ ਥਰੂ ਕਲੀਅਰ ਕਰਦੇ ਹੋਏ ਇਮੀਗ੍ਰੇਸ਼ਨ ਆਪਣੇ ਲਾਇਰ ਦੇ ਥਰੂ ਹੀ ਫਾਈਲ ਐਮਬੈਸੀ ਦੇ ਵਿੱਚ ਲੌਗਇਨ ਹੁੰਦੀ।
ਮੈਮ, ਕਿਹੜੀ ਕਿਹੜੀ ਕੰਟਰੀਜ਼ ਡੀਲ ਕਰਦੇ ਹੋ ਤੁਸੀਂ ਤੇ ਕਿਹੜੇ ਕਿਹੜੇ ਵੀਜ਼ਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਦਵਾਉਂਦੇ ਹੋ?
ਦੇਖੋ, we are dealing every country, USA, UK, ਤੁਸੀਂ ਸ਼ੈਨਗਨ ਲਾ ਲਓ, ਤੁਸੀਂ ਆਸਟ੍ਰੇਲੀਆ ਲਾ ਲਓ, study visa, tourist visa, work permit, all we are doing. ਸਾਰਾ ਕੁਝ ਅਸੀਂ ਡੀਲ ਕਰਦੇ ਹਾਂ, ਠੀਕ ਹੈ। ਤੁਸੀਂ ਇੱਕ ਵਾਰ Auscanz Overseas ਆਓ, ਆਪਣਾ ਫਾਈਲ ਅਸੈਸਮੈਂਟ ਲਓ, ਕਿਉਂਕਿ ਆਪਾਂ ਪਹਿਲਾਂ ਕੋਈ ਵਰਡਸ ਕਿਸੇ ਨੂੰ ਨਹੀਂ ਦਿੰਦੇ।
ਜੀ।
ਸਭ ਤੋਂ ਪਹਿਲਾਂ ਇਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ ਤੇ ਮੈਂ ਇਹਨਾਂ ਨੂੰ ਇਹ ਕਿਹਾ ਸੀ, ਤੁਸੀਂ ਆਪਣੇ ਮੈਨੂੰ ਡਾਕੂਮੈਂਟ ਸੈਂਡ ਕਰੋ, ਸਭ ਤੋਂ ਪਹਿਲਾਂ ਆਪਾਂ ਅਸੈਸਮੈਂਟ ਲਵਾਂਗੇ।
ਤੁਹਾਡੀ ਫਾਈਲ ਦੇਖਾਂਗੇ, ਫਿਰ ਗੱਲ ਕਰਦੇ ਹਾਂ, ਐਵੇਂ ਹਵਾ 'ਚ ਤੀਰ ਨਹੀਂ ਮਾਰ।
ਹਾਂ, ਪ੍ਰੋਪਰ ਹਵਾ 'ਚ ਤੀਰ ਨਹੀਂ ਕਿ ਹਾਂਜੀ ਆ ਜਾਏਗਾ ਤੁਹਾਡਾ ਵੀਜ਼ਾ, ਵੀਜ਼ਾ ਆ ਗਿਆ ਜੀ ਲੈ ਜਾਓ, ਇਹ ਚੀਜ਼ ਨਹੀਂ। ਤੁਹਾਡੀ ਫਾਈਲ ਅਸੈਸਮੈਂਟ ਹੋਏਗੀ ਪ੍ਰੋਪਰ, ਉਹਦੇ ਅਕੋਰਡਿੰਗ ਅਸੀਂ ਤੁਹਾਨੂੰ ਗਾਈਡ ਕਰਾਵਾਂਗੇ ਕਿ ਬਈ ਕੀ ਕੀ ਰਿਕੁਆਇਰਮੈਂਟ ਚਾਹੀਦੀ ਹੈ, ਕੀ ਤੁਹਾਡੀ ਫਾਈਲ 'ਚ ਕਮੀ ਹੈ, ਕਿੱਥੋਂ ਕਮੀ ਆਈ ਹੈ ਤੇ ਅੱਗੇ ਕਿਵੇਂ ਫਾਈਲ ਆਪਾਂ ਲੌਗਇਨ ਕਰਨੀ।
ਬਈ ਸੱਚੀ ਕਹਿ ਰਹੇ ਮੈਡਮ, ਐਵੇਂ ਕਿਹਾ ਸੀ ਪਹਿਲਾਂ ਫਾਈਲ ਚੈੱਕ ਕਰਵਾਓ, ਫਿਰ ਹਾਮੀ ਭਰੀ ਸੀ।
ਬਿਲਕੁਲ ਬਿਲਕੁਲ ਸੱਚ ਹੈ, ਸੱਚ ਹੈ। ਹਾਂਜੀ ਹਾਂਜੀ ਹਾਂਜੀ।
ਨਹੀਂ ਤਾਂ ਐ ਹੁੰਦਾ ਨਾ ਕਿ ਤੁਸੀਂ ਆ ਜਾਓ ਆ ਜਾਓ, ਬਸ ਤੁਸੀਂ ਆ ਤਾਂ ਜਾਓ।
ਨਹੀਂ ਨਹੀਂ, ਪਹਿਲਾਂ ਸਾਰੇ ਪੇਪਰ ਵੱਲੋਂ ਮੇਰੇ ਕੋਲ ਪਏ ਹੀ ਸੀਗੇ, ਰੈਡੀ ਸੀਗੇ, ਮੈਂ ਪਹਿਲਾਂ ਦਿੱਤੇ ਸੀਗੇ।
ਤੁਹਾਡੇ ਸਾਹਮਣੇ ਹੀ ਜਦ ਇਹਨਾਂ ਨੇ ਇਹ ਗੱਲ ਕਹਿਤੀ ਹੈ ਕਿ ਮੈਂ ਆਪਣੇ 7.5 ਲੱਖ ਡੁਬਾ ਚੁੱਕਿਆ, ਤੇ ਤੁਸੀਂ ਮਤਲਬ ਐਕਸਪੀਰੀਅੰਸ ਇਹਨਾਂ ਦੇ ਮਤਲਬ ਫੇਸ ਤੋਂ ਹੀ ਬੰਦੇ ਦੀ ਪਤਾ ਲੱਗ ਜਾਂਦਾ ਹੈ ਕਿ ਬਈ ਮੈਨੂੰ ਅੱਜ ਕਿੰਨੀ ਖੁਸ਼ੀ ਹੈ ਆਪਣੀ ਡਾਟਰ ਕੋਲ ਜਾਣ ਦੀ, ਹੈ ਨਾ।
ਜੀ ਜੀ ਜੀ। ਹੂੰ ਜੀ
ਇਹਨਾਂ ਦਾ ਬੱਚਾ ਦੇਖੋ ਬਾਹਰ ਹੈ, ਬੱਚਾ ਇਨਵਾਈਟ ਕਰ ਰਿਹਾ ਆਪਣੇ ਪੇਰੈਂਟਸ ਨੂੰ, ਹੈ ਨਾ। ਵੀਜ਼ਾ ਉਸ ਤੋਂ ਬਾਅਦ ਵੀ ਨਹੀਂ ਆ ਰਿਹਾ ਤੇ ਇੱਕ ਇਮੋਸ਼ਨਲ ਅਟੈਚਮੈਂਟ ਵੀ ਹੁੰਦਾ ਇੱਕ ਪੇਰੈਂਟ ਤੇ ਇੱਕ ਬੱਚੇ ਦੇ ਵਿੱਚ, ਹੈ ਨਾ।
ਜੀ ਜੀ
ਉਹਨਾਂ ਨੂੰ ਵੀ ਹੋਇਆ ਹੋਏਗਾ ਕਿ ਯਾਰ ਮੇਰੇ ਫਾਦਰ ਦਾ ਵੀਜ਼ਾ ਨਹੀਂ ਆਇਆ, ਜਾਂ ਇਹਨਾਂ ਨੂੰ ਵੀ ਕਿ ਮੈਂ ਆਪਣੇ ਡਾਟਰ ਨੂੰ ਕਦੋਂ ਮਿਲਣਾ ਹੈ, ਕਦੋਂ ਇੱਕ ਕੰਟਰੀ ਨੇ ਮੈਨੂੰ ਇਸ ਚੀਜ਼ ਦੀ ਪਰਮਿਸ਼ਨ ਦੇਣੀ ਹੈ, ਹੈ ਨਾ।
ਜੀ ਜੀ।
ਇਹ ਚੀਜ਼ ਜਿਹੜੀ ਫਾਦਰ ਐਂਡ ਬੱਚੇ ਦੀ ਹੁੰਦੀ ਹੈ ਨਾ ਬੌਂਡਿੰਗ, ਇਹ ਮਤਲਬ ਹੁੰਦੀ ਹੈ, ਇਹਨੂੰ ਆਪਾਂ ਐਕਸਪਲੇਨ ਨਹੀਂ ਕਰ ਸਕਦੇ ਵਰਡਸ ਦੇ ਵਿੱਚ।
ਹੂੰ ਜੀ ਜੀ ਜੀ। ਹੂੰ
ਤੇ ਮੈਨੂੰ ਪਤਾ ਇਹਨਾਂ ਦੇ ਮਨ 'ਚ ਹੋ ਰਿਹਾ ਹੋਣਾ ਕਿ ਮੈਂ ਆਪਣੀ ਡਾਟਰ ਕੋਲ ਜਾਣਾ ਹੈ ਹੁਣ, ਹੈ ਨਾ।
ਹਾਂਜੀ
ਤਾਂ ਥੋੜਾ ਜਿਹਾ ਹੁੰਦਾ ਹੈ ਕਿ ਇਮੋਸ਼ਨਲ ਅਟੈਚਮੈਂਟ ਵੀ ਹੁੰਦਾ ਹੈ।
ਜੀ। ਜਦੋਂ ਤੁਸੀਂ ਗਏ ਉੱਥੇ ਬਾਅਦ ਦੇ ਵਿੱਚ ਬਹੁਤ ਲੇਟ ਗਏ, ਪਹਿਲਾਂ ਤਾਂ ਤੁਹਾਡਾ ਕੰਮ ਫੋਨ ਤੇ ਹੀ ਸ਼ੁਰੂ ਕਰ ਦਿੱਤਾ ਗਿਆ, ਤਾਂ ਸਟਾਫ ਦਾ, ਕਿਉਂਕਿ ਪਹਿਲਾਂ ਵੀ ਤੁਹਾਡਾ ਰਿਫਿਊਜ਼ਲ ਆਇਆ ਸੀ, ਪੈਸੇ ਵੀ ਫਸੇ ਸੀ, ਤਾਂ ਕੀ ਫਰਕ ਲੱਗਿਆ ਇਹਨਾਂ ਦੇ ਸਟਾਫ 'ਚ?
ਫੋਨ ਤੇ ਹੋਇਆ ਸੀ। ਸਰ, ਸਾਰਾ ਵਧੀਆ, ਮੈਂ ਪਹਿਲੇ ਵੀ ਦੱਸ ਕੇ ਹਟਿਆ, ਪੂਰੇ ਕੋਆਪਰੇਟ ਹੈ। ਮੈਮ ਨਾਲ ਫੋਨ 'ਤੇ ਹੀ ਗੱਲ ਹੋਈ ਹੈ, ਸਾਰਾ ਫੋਨ 'ਤੇ ਹੀ ਕੰਮ ਹੋਇਆ ਮੇਰਾ।
ਜੀ।
ਫਸਟ ਟਾਈਮ ਮੈਂ ਤਾਂ ਜਿਹੜੇ ਇਹਨਾਂ ਦੇ ਓਨਰ, ਉਸ ਟਾਈਮ ਉਹਨਾਂ ਨੂੰ ਮੈਂ ਜਦੋਂ ਇਹਨਾਂ ਨੇ ਬੁਲਾਇਆ ਸੀਗਾ ਕਿ ਤੁਹਾਡਾ ਵੀਜ਼ਾ ਆ ਗਿਆ, ਤੁਸੀਂ ਆ ਕੇ ਲੈ ਜਾਓ, ਹੈ ਨਾ, ਉਸ ਟਾਈਮ ਹੀ ਮਿਲਿਆ ਮੈਂ ਉਹਨਾਂ ਨੂੰ ਵੀ।
ਹੂੰ ਅੱਛਾ, ਵੀਜ਼ਾ ਆ ਗਿਆ ਸੀ, ਫਿਰ ਤੁਸੀਂ ਜਿਹੜੇ ਇਹਨਾਂ ਦੇ ਐਮਡੀ ਨੇ ਅਰਚਨਾ ਬੱਤਰਾ, ਉਹਨਾਂ ਨੂੰ ਉਦੋਂ ਹੀ ਮਿਲਦੇ ਹੋ?
ਹਾਂ, ਬਾਅਦ ਹੀ। ਹਾਂਜੀ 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 ਹਾਂਜੀ, ਉਦੋਂ ਹੀ ਮਿਲਿਆ। ਅਰਚਨਾ ਮੈਮ ਸੀਗੇ, ਆਰਤੀ ਮੈਮ ਸੀਗੇ, ਤੇ ਮੈਮ ਨੂੰ ਵੀ ਉਸ ਦਿਨ ਪਹਿਲੀ ਵਾਰ ਹੀ ਮਿਲਿਆ ਮੈਂ ਇਹਨਾਂ ਨੂੰ ਵੀ।
ਸਿਰਫ ਆਵਾਜ਼ ਹੀ ਸੁਣੀ ਸੀ।
ਆਵਾਜ਼ ਹੀ ਸੁਣੀ ਸੀ, ਦੇਖਿਆ ਨਹੀਂ ਸੀ ਆਪਾਂ ਨੇ, ਉਸ ਦਿਨ ਪਹਿਲੀ ਵਾਰ ਹੀ ਮਿਲਿਆ ਸੀ ਮੈਂ।
ਜੀ।
ਮਤਲਬ ਮੈਂ ਤਾਂ ਸੁਜੈਸਟ ਕਰੂੰਗਾ ਕਿ ਜਾਓ ਤੁਸੀਂ Auscanz ਜਾਓ, ਵਧੀਆ ਸਰ, ਸਾਰੇ ਕੰਮ ਹੁੰਦੇ ਆ ਜੀ।
ਹੂੰ
ਚਲੋ ਥੋੜ੍ਹਾ ਬਹੁਤ ਡਿਲੇ ਵੀ ਹੋ ਸਕਦਾ ਹੈ ਉਹਦੇ ਵਿੱਚ ਤਾਂ, ਚਲੋ ਹੁਣ ਇਹਨਾਂ ਦਾ ਵੀ ਕਸੂਰ ਨਹੀਂ ਹੁੰਦਾ ਕਿਸੇ ਦਾ, ਬਟ ਹੁੰਦੇ ਆ ਕੰਮ।
ਜੀ
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ end of the time visa ਹੁੰਦਾ ਹੈ ਨਾ, ਉਹ ਸਾਨੂੰ ਐਮਬੈਸੀ ਨੇ ਦੇਣਾ।
ਹੂੰ।
ਜੀ
ਉਹਦੇ ਵਿੱਚ ਕੋਈ ਤੁਸੀਂ ਨਹੀਂ ਬੈਠੇ, ਅਸੀਂ ਨਹੀਂ ਬੈਠੇ, ਓਵਰਆਲ ਵਰਲਡ ਦੇ ਵਿੱਚ ਕੋਈ ਵੀ ਨਹੀਂ ਬੈਠਾ। ਸਾਡਾ ਕੰਮ ਹੈ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ, ਇੱਕ ਵਧੀਆ ਤਰੀਕੇ ਨਾਲ ਆਪਣੀ SOP ਨੂੰ ਉਹਨਾਂ ਦੇ ਸਾਹਮਣੇ ਰਿਪਰੈਜ਼ੈਂਟ ਕਰਨਾ, ਆਪਣੇ ਆਪ ਨੂੰ ਜੈਨੂਇਨਟੀ ਵੇ ਨਾਲ ਉਹਨਾਂ ਦੇ ਅੱਗੇ ਰਿਪਰੈਜ਼ੈਂਟ ਕਰਨਾ, ਦਿਖਾਣਾ ਕਿ ਸਾਡਾ ਪਰਪਸ ਉੱਥੇ ਜਾਣ ਦਾ ਸਿਰਫ ਇੱਕ ਵਿਜ਼ਿਟ ਕਰਨ ਦਾ ਹੈ, ਅਸੀਂ ਉੱਥੇ ਇੱਕ ਵਿਜ਼ਟਰ ਵੀਜ਼ਾ ਤੇ ਚੱਲੇ ਹਾਂ, ਠੀਕ ਹੈ।
ਜੀ। ਹੂੰ
ਐਮਬੈਸਡਰ ਡਿਸਾਈਡ ਕਰਦਾ ਤੁਹਾਨੂੰ ਵੀਜ਼ਾ ਮਿਲੇਗਾ ਜਾਂ ਨਹੀਂ।
ਜੀ
ਬਾਕੀ ਓਵਰਆਲ ਪ੍ਰੋਫਾਈਲ ਨੂੰ ਸਟਰੋਂਗਲੀ ਲਾਣਾ ਉਹ ਸਾਡਾ ਕੰਮ ਹੈ। ਉਹ ਤੁਸੀਂ Auscanz ਨੂੰ ਹੀ ਚੂਜ਼ ਕਰੋ, ਇਸ ਤੋਂ ਇਲਾਵਾ ਮੈਂ ਤੁਹਾਨੂੰ ਕਹੂੰਗੀ ਨਹੀਂ ਕਿਸੇ ਹੋਰ ਨੂੰ ਚੂਜ਼ ਕਰੋ।
ਜੀ।
ਤੇ ਆਪਣੇ ਐਕਸਪੀਰੀਅੰਸ ਨੂੰ ਸਾਡੇ ਨਾਲ ਆ ਕੇ ਸ਼ੇਅਰ ਕਰੋ ਤੇ ਆਪਣੀ ਪ੍ਰੋਫਾਈਲ ਨੂੰ ਸਾਡੇ ਨਾਲ ਆ ਕੇ ਸ਼ੇਅਰ ਕਰੋ।
ਜੀ।
ਤਾਂ ਬਿਲਕੁਲ, ਜੇਕਰ ਤੁਸੀਂ ਵੀ ਕਿਸੇ ਵੀ ਫੋਰਨ ਕੰਟਰੀ ਵਿਜ਼ਿਟ ਕਰਨਾ ਚਾਹੁੰਦੇ ਹੋ, ਵਰਕ ਕਰਨਾ ਚਾਹੁੰਦੇ ਹੋ ਜਾਂ ਸਟੱਡੀ ਵੀਜ਼ਾ ਚਾਹੀਦਾ ਤੁਹਾਨੂੰ, ਜਿਵੇਂ ਕਿ ਅੱਜ ਹੁਣ ਸਾਡੇ ਨਾਲ Auscanz ਤੋਂ ਮੈਮ ਨੇ, ਉਹਨਾਂ ਦਾ ਸਟਾਫ ਹੈ ਤੇ ਨਾਲ ਹੀ ਉਹ ਬਾਈ ਵੀ ਨੇ, ਤਾਂ ਕਹਾਣੀ ਆਪਾਂ ਸਾਰੀ ਕਲੀਅਰ ਕੀਤੀ ਹੈ, ਦੋਵਾਂ ਪਾਸੇ ਸਵਾਲ ਕੀਤੇ ਨੇ। ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ। ਧੰਨਵਾਦ ਬਾਈ ਜੀ, ਧੰਨਵਾਦ।
Thank you.